ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੇਰੇ ਨਾਲ ਅੱਜ ਯੰਗੈਸਟ ਓਲੰਪੀਅਨ ਸਕੀਟ ਸ਼ੂਟਿੰਗ ਦੇ ਵਿੱਚ ਰਾਇਜ਼ਾ ਢਿੱਲੋਂ ਮੌਜੂਦ ਹੈ। ਕੁੜੀਆਂ ਅਹ, ਜਦੋਂ ਬੰਦੂਕ ਚੱਕਦੀਆਂ ਤੇ ਕਿਸ ਤਰ੍ਹਾਂ ਦੇ ਅਹਿਸਾਸ ਹੁੰਦੇ ਨੇ? ਬੰਦੂਕ ਚੱਕੀ, ਚੱਕਣ ਸਾਰ ਵੀਹ ਸਾਲ ਦੀ ਉਮਰ 'ਚ ਓਲੰਪਿਕਸ ਤੱਕ ਜਾਣ ਦਾ ਮਾਣ ਹਾਸਲ ਕੀਤਾ। ਉਹ ਮਾਣ ਹਾਸਲ ਕਰਨ ਦੇ ਪਿੱਛੇ ਕਿੰਨਾ ਸਟਰਗਲ ਹੈ, ਕਿਹੜੀਆਂ ਚੀਜ਼ਾਂ ਦੀ ਲੋੜ ਹੈ ਕਿ ਸਾਡੇ ਬੱਚੇ ਇਸ ਮੁਕਾਮ ਤੱਕ ਪਹੁੰਚ ਸਕਣ, ਸਾਰੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ, ਤੁਸੀਂ?
ਬਹੁਤ ਵਧੀਆ। ਅਹ ਪਹਿਲਾ ਸਵਾਲ ਇਹ ਹੈ ਕਿ ਜੰਮੇ ਪਲੇ ਕਿੱਥੋਂ ਦੇ ਹੋ?
ਮੈਂ ਚੰਡੀਗੜ੍ਹ ਹੀ ਜੰਮੀ ਸੀ, ਉੱਥੇ ਮੈਂ ਆਪਣੀ ਸਾਰੀ ਐਜੂਕੇਸ਼ਨ ਕੀਤੀ ਆ, ਕਾਲਜ ਵੀ ਉੱਥੇ ਹੀ ਕਰ ਰਹੀ ਹਾਂ ਚੰਡੀਗੜ੍ਹ ਹੀ।
ਹੂੰ ਜੀ।
ਹਾਂਜੀ।
ਕੁੜੀਆਂ ਪੜ੍ਹਦੀਆਂ ਹੁੰਦੀਆਂ ਸਪੋਰਟਸ ਦੇ ਵਿੱਚ, ਖਾਸ ਕਰਕੇ ਬੰਦੂਕਾਂ ਘੱਟ ਚੱਕਦੀਆਂ। ਤੁਸੀਂ ਬੰਦੂਕ ਕਿਵੇਂ ਚੱਕੀ?
ਹਾਂਜੀ। ਤੇ ਬਚਪਨ ਤੋਂ ਮੇਰੇ ਡੈਡ ਦਾ ਥੋਟ ਸੀਗਾ ਕਿ ਕੋਈ ਨਾ ਕੋਈ ਸਪੋਰਟ ਕਰਨਾ ਹੀ ਹੈ ਪੜ੍ਹਾਈ ਦੇ ਨਾਲ, ਤੇ ਮੈਂ ਕਾਫੀ ਸਪੋਰਟਸ ਟਰਾਈ ਕੀਤੇ ਸੀ।
ਹੂੰ ਹੂੰ
ਮੈਂ ਬਾਸਕਟਬਾਲ ਖੇਲਿਆ ਸੀ, ਬੈਡਮਿੰਟਨ ਖੇਲਿਆ ਸੀ, ਸਵਿਮਿੰਗ ਕੀਤੀ ਸੀ, ਬਟ ਮੇਰਾ ਸ਼ੂਟਿੰਗ ਸਭ ਤੋਂ ਜ਼ਿਆਦਾ ਇੰਟਰਸਟ ਰਿਹਾ ਸੀ।
ਹਾਂਜੀ
ਤੇ ਮੇਰੇ ਪਾਪਾ ਦੀ ਥੋੜ੍ਹੀ ਬੈਕਗਰਾਊਂਡ ਸੀਗਾ ਹੰਟਿੰਗ ਤੇ ਸ਼ੂਟਿੰਗ ਦਾ, ਤਾਂ ਉਸ ਕਰਕੇ ਉਹਨਾਂ ਨੇ ਮੈਨੂੰ ਸ਼ੂਟਿੰਗ 'ਚ ਇੰਟਰੋਡਿਊਸ ਕਰਾਇਆ ਤੇ ਮੈਨੂੰ ਬਹੁਤ ਈਜ਼ੀ ਲੱਗੀ ਸਿੱਖਣੀ ਤੇ ਮੈਂ ਬਹੁਤ ਜਲਦੀ ਅੱਗੇ ਪਹੁੰਚੀ ਇਸ ਸਪੋਰਟਸ, ਤਾਂ ਹੀ ਮੈਂ ਸ਼ੂਟਿੰਗ ਫਿਰ ਸ਼ੁਰੂ।
ਜੀ। ਪਹਿਲੀ ਵਾਰ ਜਦੋਂ ਬੰਦੂਕ ਚੱਕੀ ਕਿਵੇਂ ਲੱਗਿਆ?
ਬਹੁਤ ਚੰਗਾ ਲੱਗਿਆ ਸੀ। ਉਹ ਰੀਕੋਇਲ ਫੀਲ ਕਰਨਾ ਤੇ ਟਾਰਗੇਟ ਨੂੰ ਮਾਰਨਾ, ਇੰਨਾ ਅੰਦਰ ਇੱਕ ਇੰਪਾਵਰਮੈਂਟ ਮਿਲੀ ਸੀ ਤੇ ਬਹੁਤ ਹੀ ਚੰਗੀ ਫੀਲਿੰਗ ਸੀ। ਹਾਂਜੀ।
ਜੀ। ਅਹ ਜਦੋਂ ਤੁਸੀਂ ਇਹ ਸ਼ੁਰੂਆਤ ਕੀਤੀ ਤੇ ਪਹਿਲਾ ਕੰਪੀਟੀਸ਼ਨ ਕਦੋਂ ਖੇਡਣ ਦਾ ਮੌਕਾ ਮਿਲਿਆ?
ਤਾਂ ਪਹਿਲਾਂ ਮੈਂ ਏਅਰ ਰਾਈਫਲ ਕਰਦੀ ਸੀ ਕਿਉਂਕਿ ਮੈਂ ਬਹੁਤ ਛੋਟੀ ਸੀ, ਮੇਰੇ ਤੋਂ ਬੰਦੂਕ ਨਹੀਂ ਚੱਕੀ ਜਾ ਰਹੀ ਸੀ। ਬਟ ਟਵੰਟੀ ਨਾਈਨਟੀਨ 'ਚ ਮੈਂ ਸਕੀਟ ਸ਼ੁਰੂ ਕੀਤੀ ਤੇ ਮੇਰਾ ਪਹਿਲਾ ਕੰਪੀਟੀਸ਼ਨ ਹਰਿਆਣਾ ਸਟੇਟ ਸੀਗਾ ਤੇ ਉਹ ਕਾਫੀ ਚੰਗਾ ਸੀਗਾ। ਮੈਂ ਹਰਿਆਣਾ ਤੋਂ ਖੇਡਦੀ ਹਾਂ ਤੇ ਬਹੁਤ ਹੀ ਚੰਗਾ ਕੰਪੀਟੀਸ਼ਨ ਗਿਆ ਮੇਰਾ।
ਹੂੰ ਹੂੰ
ਸਿਲਵਰ, ਦੋ ਸਿਲਵਰ ਆਏ ਸੀਗੇ ਉਹਦੇ ਅੰਦਰ ਤਾਂ।
ਜੀ। ਤੁਸੀਂ ਯੰਗੈਸਟ ਓਲੰਪੀਅਨ ਹੋ ਸਕੀਟ ਸ਼ੂਟਿੰਗ ਦੇ ਵਿੱਚ, ਤੇ ਪਹਿਲੇ ਹੀ ਓਲੰਪੀਅਨ ਹੋ ਜਿਨ੍ਹਾਂ ਨੇ ਸਕੀਟ ਸ਼ੂਟਿੰਗ ਦੇ ਵਿੱਚ ਕੋਟਾ ਜਿੱਤਿਆ।
ਹਾਂਜੀ। ਹਾਂਜੀ। ਹਾਂਜੀ, ਇਨ ਇੰਡੀਆ। ਸਾਡੇ ਇੰਡੀਆ 'ਚ ਮੈਨ 'ਚ ਬਹੁਤ ਲੋਕ ਗਏ ਸੀਗੇ ਓਲੰਪਿਕਸ ਲਈ, ਬਟ ਕੁੜੀਆਂ 'ਚ ਸਕੀਟ 'ਚ ਕੋਈ ਕਦੇ ਵੀ ਨਹੀਂ ਗਿਆ ਸੀਗਾ, ਕਿਸੇ ਦਾ ਕਦੇ ਕੋਟਾ ਨਹੀਂ ਆਇਆ ਸੀ। ਤੇ ਟਵੰਟੀ ਟਵੰਟੀ ਫੋਰ ਫੈਬਰੂਰੀ 'ਚ, ਜਨਵਰੀ 'ਚ ਮੈਂ ਪਹਿਲਾ ਕੋਟਾ ਜਿੱਤਿਆ for women in skeet in India.
ਜੀ। Youngest Olympian ਬਣਨ ਦਾ ਅਨੁਭਵ ਕਿਵੇਂ ਰਿਹਾ, ਕਿਵੇਂ ਲੱਗਿਆ, ਫੀਲਿੰਗਸ ਕਿਸ ਤਰ੍ਹਾਂ ਦੀ?
ਬਹੁਤ ਚੰਗੀ ਫੀਲਿੰਗ ਸੀ। ਮੈਨੂੰ ਨਹੀਂ ਲੱਗਿਆ ਸੀਗਾ ਕਿ ਮੈਂ ਟਵੰਟੀ ਟਵੰਟੀ ਫੋਰ ਓਲੰਪਿਕਸ ਤੱਕ ਤਿਆਰ ਹੋਊਂਗੀ, ਕਿਉਂਕਿ ਮੈਂ ਹੁਣੀ ਟਵੰਟੀ ਨਾਈਨਟੀਨ 'ਚ ਹੀ ਸ਼ੁਰੂ ਕੀਤੀ ਸੀਗੀ। ਬਟ ਇਹ ਬਹੁਤ ਚੰਗੀ ਜਰਨੀ ਸੀਗੀ, ਮੁਸ਼ਕਿਲ ਵੀ ਸੀ because ਸਾਡੇ ਕੰਟਰੀ 'ਚ ਕੋਟਾ ਜਿੱਤਣ ਦਾ ਇਹ ਮਤਲਬ ਨਹੀਂ ਹੁੰਦਾ ਕਿ ਤੁਸੀਂ ਜਾਓ, ਉਹਨਾਂ ਨੇ ਟੀਮ ਸਿਲੈਕਟ ਕਰਨੀ ਸੀ। ਤਾਂ ਪਿਛਲੇ ਸਾਲ ਮੈਨੂੰ ਲੜਨਾ ਪਿਆ ਆਪਣੀ ਪੋਜੀਸ਼ਨ ਸਿਕਿਉਰ ਕਰਨ ਲਈ, ਤਾਂ ਬਹੁਤ ਮੈਚੁਰਿਟੀ ਆਈ ਇਸ ਐਕਸਪੀਰੀਅੰਸ ਨਾਲ, ਬਟ ਮਜ਼ਾ ਵੀ ਆਇਆ।
ਕਿਆ ਬਾਤ। ਕਿੰਨੀ ਉਮਰ 'ਚ ਓਲੰਪਿਕਸ ਖੇਡਣ ਦਾ ਮੌਕਾ ਮਿਲਿਆ?
ਮੈਂ ਵੀਹ ਸਾਲ ਦੀ ਸੀ।
ਕਿਆ ਬਾਤ। ਜਦੋਂ ਯੰਗ ਬੰਦਾ ਕੋਈ ਪਲੇਅਰ, ਤੁਸੀਂ ਉਤਰੇ ਮੈਦਾਨ 'ਚ ਚਕਾਚੌਂਧ, ਦੇਸ਼ ਤੁਹਾਡੇ ਵੱਲ ਦੇਖ ਰਿਹਾ, ਤੁਸੀਂ ਦੇਸ਼ ਵੱਲ ਦੇਖ ਰਹੇ ਹੋ, ਇੱਕ ਪ੍ਰੈਸ਼ਰ ਵੀ ਹੈ, ਜਦੋਂ ਤੁਸੀਂ ਉਤਰਦੇ ਹੋ ਮੈਦਾਨ 'ਚ ਕਿਵੇਂ ਦੇ ਅਹਿਸਾਸ ਸੀਗੇ?
ਹੂੰ ਹੂੰ ਹਾਂਜੀ। ਹੂੰ ਬਹੁਤ ਸਪੋਰਟਿਵ ਸੀਗੇ ਲੋਕ, ਬਹੁਤ ਹੀ ਚੰਗਾ ਐਟਮੋਸਫੇਅਰ ਸੀਗਾ। ਥੋੜ੍ਹਾ ਪ੍ਰੈਸ਼ਰ ਸੀਗਾ because ਤੁਸੀਂ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਇੰਨੇ ਵੱਡੇ ਕੰਪੀਟੀਸ਼ਨ 'ਚ, ਬਟ ਓਵਰਆਲ ਬਹੁਤ ਚੰਗਾ ਐਕਸਪੀਰੀਅੰਸ ਸੀਗਾ। ਮੈਂ ਸਭ ਤੋਂ ਛੋਟੀ ਸੀਗੀ ਪੂਰੇ ਕੰਪੀਟੀਸ਼ਨ 'ਚ, ਤਾਂ ਸਾਰੇ ਦੂਜੇ ਕੰਟਰੀਜ਼ ਦੇ ਲੋਕ ਵੀ ਬਹੁਤ ਹੈਲਪਫੁਲ ਸੀਗੇ। ਜਿੱਥੇ ਮੈਨੂੰ ਕੋਈ ਸਟਰਗਲ ਹੋ ਰਿਹਾ ਸੀ, ਮੈਨੂੰ ਟਿਪਸ ਵੀ ਦੇ ਰਹੇ ਸੀਗੇ, ਤਾਂ ਚੰਗਾ ਐਕਸਪੀਰੀਅੰਸ।
ਜ਼ਿੰਦਗੀ 'ਚ ਕ੍ਰੈਡਿਟ ਕਿਹਨੂੰ ਦੇਣਾ ਚਾਹੋਗੇ ਇੱਥੋਂ ਤੱਕ ਜਾਣ?
ਫੋਰ ਸ਼ੋਰ ਮੇਰੇ ਪੇਰੈਂਟਸ ਨੂੰ, ਜਿਨ੍ਹਾਂ ਨੇ ਮੈਨੂੰ ਇੰਨਾ ਫੰਡਿੰਗ ਦਿੱਤੀ, supportive emotional and financial support ਦਿੱਤਾ, ਤੇ ਮੇਰੇ ਕੋਚਿਸ ਨੇ, ਅਮਰਿੰਦਰ ਚੀਮਾ ਸੀਗੇ ਤੇ ਐਨੀ ਫੈਲਕੋ ਸੀਗਾ, ਤੇ ਬਾਕੀ ਮੇਰੀ ਟੀਮ ਵੀ ਬਹੁਤ ਹੀ ਸਪੋਰਟਿਵ ਸੀਗੀ, ਤੇ ਸਭ ਨੂੰ ਕ੍ਰੈਡਿਟ ਦੂੰਗੀ। ਹਾਂਜੀ।
ਚੰਗਾ ਲੱਗਿਆ।
ਹਾਂਜੀ।
ਇਸ ਗੇਮ ਦੇ ਵਿੱਚ ਕਿਹੜੀਆਂ ਚੀਜ਼ਾਂ ਬਹੁਤ ਜ਼ਰੂਰੀ ਹੈ ਇੱਕ ਪਲੇਅਰ ਨੂੰ, ਜਿਹੜੀਆਂ ਚੰਗਾ ਪਲੇਅਰ ਬਣਾਉਣ?
I think ਤੁਹਾਨੂੰ ਮੈਂਟਲੀ ਬਹੁਤ ਸਟਰੋਂਗ ਹੋਣ ਦੀ ਲੋੜ ਹੈਗੀ ਹੈ, because ਇੱਕ ਲੈਵਲ ਆਉਂਦਾ ਜਿੱਥੇ ਸਭ ਦੀ ਟੈਕਨੀਕ ਬਹੁਤ ਸਟਰੋਂਗ ਹੁੰਦੀ ਹੈ, ਸਭ ਇੱਕ ਇਕੁਅਲ ਮਿਹਨਤ ਕਰਦੇ ਨੇ, ਬਟ ਉੱਥੇ ਜੇ ਤੁਸੀਂ ਮੈਂਟਲੀ ਸਟਰੋਂਗ ਹੋ, ਤੁਸੀਂ ਅੱਗੇ ਜਾ ਸਕਦੇ ਹੋ।
ਅੱਛਾ, ਮੈਂਟਲੀ ਸਟਰੋਂਗ ਹੋਣ ਵਾਸਤੇ ਫਿਰ ਕੀ ਕਰਦੇ ਹੋ?
ਹਮ ਲੱਕੀਲੀ ਮੈਨੂੰ ਨੈਚੁਰਲੀ ਬਹੁਤ ਲਾਈਕ ਮੈਂਟਲੀ ਮੈਂਟਲ ਸਟਰੈਂਥ ਮੈਨੂੰ ਬਹੁਤ ਨੈਚੁਰਲੀ ਆਈ ਹੈ, ਬਟ ਮੈਂ ਕੰਪੀਟੀਸ਼ਨ ਐਨਵਾਇਰਮੈਂਟ ਬਣਾਉਣੀ ਹੈ ਟ੍ਰੇਨਿੰਗ 'ਚ, ਕਿ ਜੇ ਮੈਂ ਟ੍ਰੇਨ ਕਰ ਰਹੀ ਹਾਂ, ਮੈਂ ਐਵੇਂ ਪ੍ਰੀਟੈਂਡ ਕਰਦੀ ਹਾਂ ਕਿ ਮੈਂ ਕੰਪੀਟੀਸ਼ਨ 'ਚ ਹਾਂ ਤੇ ਮੈਂ ਉਸ ਤਰੀਕੇ ਨਾਲ ਆਪਣਾ ਮੈਚ ਖੇਲਣਾ।
ਅੱਛਾ, ਜਾਣੀ ਆਪਦੇ ਆਪ ਨੂੰ ਮੈਂਟਲੀ ਟ੍ਰੇਨਡ ਹੀ ਇੰਨਾ ਕਰਦੇ ਹੋ?
ਹਾਂਜੀ। ਹਾਂਜੀ, ਪ੍ਰੈਸ਼ਰ ਟ੍ਰੇਨਿੰਗ ਕਹਿੰਦੇ ਨੇ।
ਪ੍ਰੈਸ਼ਰ, ਕਿੰਨਾ ਕੁ ਪ੍ਰੈਸ਼ਰ ਆਉਂਦਾ ਹੈ ਜਿਹਨੂੰ ਫੇਸ ਕਰਨਾ ਹੁੰਦਾ?
ਹੂੰ ਡਿਪੈਂਡ ਕਰਦਾ ਕੰਪੀਟੀਸ਼ਨ ਤੋਂ ਕੰਪੀਟੀਸ਼ਨ। ਕਦੇ ਕਦਾਰ ਜੇ ਤੁਸੀਂ ਬਹੁਤ ਸਾਰੇ ਕੰਪੀਟੀਸ਼ਨ ਬੈਕ ਟੂ ਬੈਕ ਖੇਲ ਰਹੇ ਹੋ, ਤੁਹਾਨੂੰ ਥੋੜ੍ਹੀ ਆਦਤ ਪੈ ਜਾਂਦੀ ਹੈ, ਫਿਰ ਤੁਹਾਨੂੰ ਇੰਨਾ ਪ੍ਰੈਸ਼ਰ ਨਹੀਂ ਫੀਲ ਹੁੰਦਾ, ਬਟ ਜੇ ਤੁਸੀਂ ਗੈਪ ਬਾਅਦ ਕਰ ਰਹੇ ਹੋ ਤਾਂ ਤੁਹਾਨੂੰ ਥੋੜ੍ਹਾ ਡਰ ਲੱਗਦਾ ਕਿ ਹੁਣ ਕਿਵੇਂ ਚੱਲੂਗੀ ਸ਼ੂਟਿੰਗ।
ਜ਼ਿੰਦਗੀ 'ਚ ਫੇਸ ਕਰਨਾ ਪਿਆ ਵੀ ਕੁੜੀ ਬੰਦੂਕ ਚੱਕੀ ਫਿਰਦੀ ਹੈ, ਨਾਲ ਦੀਆਂ ਕੁੜੀਆਂ ਪੜ੍ਹ ਰਹੀਆਂ, ਪੜ੍ਹਾਈ ਤੇ ਖੇਡਾਂ ਦਾ ਆਪਸ ਵਿੱਚ ਤਾਲਮੇਲ ਕਿਵੇਂ ਬੈਠਦਾ ਸੀ?
ਮੇਰੇ ਪੇਰੈਂਟਸ ਨੂੰ ਥੋੜ੍ਹਾ ਸੀਗਾ ਕਿ ਪੜ੍ਹਾਈ ਜ਼ਿਆਦਾ ਇੰਪੋਰਟੈਂਟ ਹੈਗਾ। ਮੇਰੇ ਫੈਮਿਲੀ 'ਚ ਬਹੁਤ ਲੋਕ ਨੇ ਜੋ ਬਹੁਤ ਫੋਕਸ ਕਰ ਰਹੇ ਨੇ ਪੜ੍ਹਾਈ 'ਤੇ, ਹੈ ਨਾ, ਤੇ ਮੈਨੂੰ ਵੀ ਲੱਗਿਆ ਸੀਗਾ ਮੈਨੂੰ ਪੜ੍ਹਾਈ ਨੂੰ ਛੱਡਣਾ ਨਹੀਂ ਚਾਹੀਦਾ, ਬਟ ਜਿਵੇਂ ਮੈਂ ਇੰਨੀ ਜਲਦੀ ਇੰਨਾ ਕੁਛ ਹਾਸਿਲ ਕਰ ਲਿਆ, ਫਿਰ ਲੋਕਾਂ ਨੇ ਵੀ ਸਪੋਰਟ ਕਰਨਾ ਸ਼ੁਰੂ ਕਰਤਾ ਸੀਗਾ ਤੇ ਮੈਨੂੰ ਕਿਹਾ ਕਿ ਨਹੀਂ, ਤੁਸੀਂ ਸ਼ੂਟਿੰਗ ਚੰਗਾ ਕਰ ਰਹੇ ਹੋ, ਉੱਥੇ ਅੱਗੇ ਚਲੇ ਜਾਓ, ਪੜ੍ਹਾਈ ਬਾਅਦ 'ਚ ਵੀ ਹੋ ਸਕਦੀ ਹੈ।
ਡੇ ਪ੍ਰੋਗਰਾਮ ਕੀ ਰਹਿੰਦਾ ਇੱਕ ਸਪੋਰਟਸਮੈਨ ਦਾ ਤੁਹਾਡੇ?
ਮੈਂ ਸਵੇਰੇ ਉੱਠਦੀ ਹਾਂ ਤੇ ਮੈਂ ਰੇਂਜ ਜਾਂਦੀ ਹਾਂ, ਉੱਥੇ ਮੈਂ ਆਪਣਾ ਵਾਰਮ ਅਪ ਕਰਦੀ ਹਾਂ ਤੇ ਉਸ ਤੋਂ ਬਾਅਦ ਮੈਂ ਟ੍ਰੇਨਿੰਗ ਕਰਦੀ ਹਾਂ ਤਿੰਨ ਚਾਰ ਘੰਟੇ। ਫਿਰ ਆ ਕੇ ਲੰਚ ਖਾ ਕੇ ਮੈਂ ਰੈਸਟ ਕਰਦੀ ਹਾਂ, ਫਿਰ ਜਿਮ, ਜਿਮ ਤੋਂ ਬਾਅਦ ਥੋੜ੍ਹੀ ਮੈਂ ਡਰਾਈ ਟ੍ਰੇਨਿੰਗ ਕਰਕੇ ਥੋੜ੍ਹੀ ਪੜ੍ਹਾਈ ਕਰ ਲੈਂਦੀ ਹਾਂ।
ਅੱਛਾ, ਪੜ੍ਹਦੇ ਵੀ ਹੋ।
ਹਾਂਜੀ।
ਅ ਜਦੋਂ ਤੁਸੀਂ ਇੱਥੋਂ ਓਲੰਪਿਕਸ ਤੱਕ ਗਏ ਤਾਂ ਉੱਥੋਂ ਨਵੀਂ ਚੀਜ਼, ਨਵਾਂ ਕੀ ਸਿੱਖ ਕੇ ਆਏ, ਨਵਾਂ ਅਨੁਭਵ ਕੀ ਸੀ?
ਇੱਕ ਸੀਗਾ ਮੈਨੂੰ ਬਹੁਤ ਸਪੋਰਟਸਮੈਨਸ਼ਿਪ ਦਾ ਬੜਾ ਨਿਆ ਤਰੀਕਾ ਦੇਖਿਆ, ਕਿਉਂਕਿ ਅੱਜ ਤੱਕ ਜਦ ਮੈਂ ਕੰਪੀਟੀਸ਼ਨ ਖੇਲਿਆ, ਮੇਰੇ ਕੰਪੀਟੀਟਰਸ ਨੇ ਮੇਰੀ ਕਦੀ ਹੈਲਪ ਨਹੀਂ ਕੀਤੀ, ਬਟ ਜਦ ਮੈਂ ਓਲੰਪਿਕ ਸੀਗੀ, ਸਾਰੇ ਡਿਫਰੈਂਟ ਕੰਟਰੀਜ਼ ਦੇ ਲੋਕ ਹੈਲਪਫੁਲ ਸੀਗੇ, you know ਉਹਨਾਂ ਨੂੰ ਇਹ ਨਹੀਂ ਲੱਗ ਰਿਹਾ ਸੀ ਕਿ ਇਹ ਅੱਗੇ ਨਾ ਨਿਕਲ ਜੇ, ਸਭ ਇੱਕ ਦੂਜੇ ਨੂੰ ਹੈਲਪ ਕਰ ਰਹੇ ਸੀ। ਤਾਂ ਮੈਂ ਸਪੋਰਟਸਮੈਨਸ਼ਿਪ ਬਹੁਤ ਸਿੱਖੀ ਉਸ ਕੰਪੀਟੀਸ਼ਨ ਤੋਂ ਤੇ ਟੈਕਨੀਕਲੀ ਵੀ ਮੈਂ ਬਹੁਤ ਇੰਪਰੂਵਮੈਂਟ ਕੀਤੀ ਹੈ।
ਤੁਸੀਂ ਜਦੋਂ ਬੰਦੂਕ ਚੱਕੀ ਸੀ ਤੇ ਅੱਜ ਓਲੰਪੀਅਨ ਬਣ ਕੇ ਜਿਹੜੇ ਵਿਚਾਲੇ ਗੈਪ ਦੇ ਵਿੱਚ ਜਿਹਦੇ ਵਿੱਚ ਸਫ਼ਰ ਕੀਤਾ, ਉਹਦੇ ਵਿੱਚ ਕੀ ਕੀ ਚੀਜ਼ਾਂ ਆਪਦੇ ਅੰਦਰ ਅਡਾਪਟ ਕੀਤੀਆਂ, ਕੀ ਕੀ ਚੀਜ਼ਾਂ ਸਿੱਖੀਆਂ?
ਹੂੰ ਇੱਕ ਤਾਂ ਥੋੜਾ ਧੱਕੜ ਹੋਣਾ ਥੋੜਾ ਮੈਂ, ਕਿਉਂਕਿ ਸਪੋਰਟ ਹੈ, ਕੁਝ ਅੱਛੇ ਐਕਸਪੀਰੀਅੰਸਸ ਹੁੰਦੇ, ਕੁਝ ਬੁਰੇ ਐਕਸਪੀਰੀਅੰਸਸ ਹੋਣਾ, ਥੋੜਾ ਧੱਕੜ ਹੋਣਾ ਸਿੱਖਿਆ, ਥੋੜਾ ਆਫ ਕੋਰਸ ਮੈਂਟਲੀ ਸਟਰੋਂਗ ਹੋਣਾ ਐਕਸਪੀਰੀਅੰਸ ਨਾਲ ਹੀ ਸਿੱਖਿਆ ਹੈਗਾ ਤੇ ਹਾਰਨਾ ਵੀ ਸਿੱਖਿਆ, ਜਿੱਤਣਾ ਵੀ ਸਿੱਖਿਆ ਉਹਦੇ ਨਾਲ ਹੀ, ਕਿ ਕਦੇ ਕਦੇ ਤੁਸੀਂ ਹਾਰਦੇ ਹੋ ਤਾਂ ਤੁਹਾਨੂੰ ਉਹਨੂੰ ਵੀ ਐਕਸੈਪਟ ਕਰਨਾ ਪੈਂਦਾ, ਕਦੇ ਕਦੇ ਤੁਸੀਂ ਜਿੱਤਦੇ ਹੋ ਤਾਂ ਉਹਦੇ ਨਾਲ ਵੀ ਤੁਹਾਨੂੰ ਹੰਬਲ ਹੋਣਾ ਪੈਂਦਾ।
ਕੀ ਬਾਤ। ਹਾਰ ਨੂੰ ਕਿਵੇਂ ਸਮਾਉਂਦੇ ਹੋ ਅੰਦਰ, ਠੀਕ ਆਪਦੇ ਅੰਦਰ ਕਿਵੇਂ ਲੈਂਦੇ ਹੋ ਹਾਰ?
ਮੈਨੂੰ ਲਾਈਕ ਹਾਰਨਾ ਕੋਈ ਫੇਲੀਅਰ ਟਾਈਪ ਨਹੀਂ ਲੱਗਦਾ, ਇੱਕ ਬਸ ਸੈਟਬੈਕ ਲੱਗਦਾ ਜਿਹਦੇ ਨਾਲ ਮੈਂ ਬਹੁਤ ਸਿੱਖ ਸਕਦੀ ਹਾਂ। ਜੇ ਤੁਸੀਂ ਹਾਰ ਰਹੇ ਹੋ, ਉਹਦੇ ਨਾਲ ਵੀ ਤੁਸੀਂ ਬਹੁਤ ਕੁਝ ਸਿੱਖਦੇ ਹੋ। ਜੇ ਤੁਸੀਂ ਉਹਨੂੰ ਯੂਜ਼ ਨਾ ਕਰੋ, ਤੁਸੀਂ ਅੱਗੇ ਵੀ ਨਹੀਂ ਪਹੁੰਚ ਸਕਦੇ। ਤਾਂ ਹਾਰਨਾ ਕੋਈ ਬੁਰੀ ਚੀਜ਼ ਨਹੀਂ ਹੈ।
ਹੂੰ ਦੋ ਸੌ ਕੰਟਰੀ ਲਗਭਗ ਪਾਰਟਿਸਿਪੇਟ ਕਰਦੀਆਂ ਹੈ, ਦਸ ਹਜ਼ਾਰ ਸਪੋਰਟਸਮੈਨ ਓਲੰਪਿਕਸ ਤੱਕ ਪਹੁੰਚਦਾ ਹੈ।
ਹਾਂਜੀ। ਹੂੰ
ਉੱਥੇ ਪਹੁੰਚਣ ਦਾ ਜਦੋਂ ਸਿਲੈਕਸ਼ਨ ਹੁੰਦੀ ਹੈ ਕਿਵੇਂ ਲੱਗਿਆ, ਤੇ ਉੱਥੇ ਆ ਕੇ ਜਦੋਂ ਵਾਪਸ ਆਏ ਤਾਂ ਉਹ ਸਾਰਾ ਕੁਝ ਕਿਵੇਂ ਰਿਹਾ ਤੁਹਾਡੇ ਮਾਨਸਿਕ ਤੌਰ ਤੇ, ਤੁਸੀਂ ਉਹਨੂੰ ਕਿਵੇਂ ਲਿਆ?
ਜਿਵੇਂ ਓਲੰਪਿਕਸ ਤੋਂ ਪਹਿਲਾਂ ਅੱਠ ਨੌ ਮਹੀਨੇ ਸਭ ਕੁਝ ਹੀ ਓਲੰਪਿਕਸ ਬਣਿਆ ਹੋਇਆ ਸੀਗਾ, ਉਹਦੀ ਟ੍ਰੇਨਿੰਗ, ਉਹਦੀ ਪ੍ਰੈਪਰੇਸ਼ਨ, ਤੇ ਉੱਥੇ ਜਾ ਕੇ ਬਹੁਤ ਚੰਗਾ ਲੱਗਿਆ ਕਿ ਸਾਰੀ ਉਸ ਐਕਸਪੀਰੀਅੰਸ ਨੇ ਅਸੀਂ ਓਪਨਿੰਗ ਸੈਰੇਮਨੀ ਦੇਖੀ, ਸਾਰੀ ਇੰਡੀਅਨ ਟੀਮ ਉੱਥੇ ਸੀਗੀ, ਇੰਡੀਅਨ ਸਪੋਰਟ ਕਰ ਰਹੇ ਸੀ, ਤਾਂ ਬਹੁਤ ਹੀ ਚੰਗਾ ਐਕਸਪੀਰੀਅੰਸ ਸੀਗਾ। ਤੇ ਵਾਪਸ ਆ ਕੇ ਥੋੜਾ ਐਮਟੀ ਲੱਗਿਆ ਕਿ you know ਇੰਨੇ ਮਹੀਨੇ ਇਹੀ ਕੀਤਾ ਤੇ ਹੁਣ ਕੁਝ ਹੈਗਾ ਨਹੀਂ ਕਰਨ ਨੂੰ, ਬਟ ਉਹਦੇ ਨਾਲ ਵੀ ਹੁਣ ਹੁਣ ਅੱਗੇ ਹੋਰ ਕੰਪੀਟੀਸ਼ਨ ਆ ਗਏ, ਡਿਸਟਰੈਕਟ ਹੋ ਗਏ। ਹਾਂਜੀ।
ਕੋਈ ਸੁਪਨਾ ਸੀਗਾ ਕਿਸੇ ਪਲੇਅਰ ਨੂੰ ਮਿਲਣ ਦਾ, ਉੱਥੇ ਓਲੰਪਿਕਸ 'ਚ ਮਿਲੇ?
ਮੈਂ ਪੀ ਵੀ ਸਿੰਧੂ ਨੂੰ ਮਿਲੀ, ਮੈਨੂੰ ਬਹੁਤ ਪੀ ਵੀ ਸਿੰਧੂ ਬਹੁਤ ਇੰਸਪਾਇਰਿੰਗ ਲੱਗਦੀ ਹੈ ਤੇ ਉਹ ਸਾਡੀ ਫਲੈਗ ਬੇਅਰਰ ਸੀਗੀ ਓਪਨਿੰਗ ਸੈਰੇਮਨੀ 'ਚ, ਤਾਂ ਉਹਦੇ ਨਾਲ ਉਹਨਾਂ ਨਾਲ ਮੈਂ ਫੋਟੋਆਂ ਖਿਚਾਈਆਂ।
ਨਵੇਂ ਬੱਚੇ ਜਿਹੜੇ ਖੇਡਣਾ ਚਾਹੁੰਦੇ ਆ, ਗਵਰਨਮੈਂਟ ਨੂੰ ਕਿਸ ਤਰ੍ਹਾਂ ਦੀ ਸਪੋਰਟ ਕਰਨੀ ਚਾਹੀਦੀ ਉਹਨਾਂ ਦੀ?
ਮੈਨੂੰ ਪਰਸਨਲੀ ਲੱਗਦਾ ਜਿਵੇਂ ਅਸੀਂ ਜੋ ਲੋਕ ਇੰਨੇ ਹਾਈ ਲੈਵਲ 'ਤੇ ਪਹੁੰਚ ਗਏ, ਉਹਨਾਂ ਨੂੰ ਨੈਚੁਰਲੀ ਸਪੋਰਟ ਤਾਂ ਮਿਲ ਹੀ ਜਾਂਦਾ, ਬਟ ਜੋ ਬੇਸ ਲੈਵਲ 'ਤੇ ਸ਼ੁਰੂ ਕਰਨੇ ਉਹਨਾਂ ਲਈ ਬਹੁਤ ਮੁਸ਼ਕਿਲ ਹੈ ਕਿ ਨਾ ਅੱਗੇ ਪਹੁੰਚ।
ਜਿਵੇਂ ਰੇਂਜਸ ਦੀ ਦਿੱਕਤ ਹੈ,
ਹਾਂ, ਰੇਂਜਸ ਸਾਡੇ ਸ਼ੋਟਗਨ 'ਚ ਇੰਨੀ ਰੇਂਜਸ ਨਹੀਂ ਹੈਗੀ, ਫਿਰ ਇਕਵਿਪਮੈਂਟ ਵੀ ਥੋੜ੍ਹੀ ਐਕਸਪੈਂਸਿਵ ਹੈਗੀ ਆ, ਤੇ ਜੇ ਕੋਈ ਬੰਦਾ ਆਵੇ ਤੇ ਉਹ ਸਭ ਦੇਖੇ, ਉਹ ਥੋੜ੍ਹਾ ਡਰ ਜਾਂਦਾ ਕਿ ਇਹ ਸਪੋਰਟ ਸ਼ੁਰੂ ਕਰੀਏ ਕਿ ਨਹੀਂ। ਤਾਂ ਉਹ I think base level 'ਤੇ ਗਵਰਨਮੈਂਟ ਸਪੋਰਟ ਹੋਣੀ ਬਹੁਤ ਜ਼ਰੂਰੀ ਆ, ਉਹ ਹੋਣੀ ਹੈਗੀ ਨਹੀਂ, ਬਟ ਹੋਪਫੁਲੀ ਅੱਗੇ ਜਾ ਕੇ।
ਕਿਹੜੀਆਂ ਚੀਜ਼ਾਂ ਬਰੀਕੀ ਨਾਲ ਦੇਖਦੇ ਹੋ ਵੀ ਆਹ ਚੀਜ਼ਾਂ ਦੀ ਬਹੁਤ ਲੋੜ ਹੈ?
I think ਇੱਕ ਤਾਂ ਕੋਚਿਸ ਦੀ ਬਹੁਤ ਲੋੜ ਆ, ਸਾਡੇ ਕੋਲ ਇੰਨੇ ਕੋਚਿਸ ਨਹੀਂ ਹੈਗੇ, ਤੇ ਹੁਣ ਜਿਵੇਂ ਇਸ ਮੁਕਾਮ 'ਤੇ ਪਹੁੰਚ ਕੇ ਮੈਨੂੰ ਕੋਚਿੰਗ ਮਿਲ ਰਹੀ ਹੈ ਨਾਲ, ਬਟ ਮੈਨੂੰ ਬਹੁਤ ਕੁਝ ਨਵਾਂ ਸਿੱਖਣੇ ਸਿੱਖਣ ਨੂੰ ਮਿਲ ਰਿਹਾ ਜੋ ਮੈਨੂੰ ਸਟਾਰਟਿੰਗ 'ਚ ਹੀ ਸਿੱਖਣਾ ਚਾਹੀਦਾ ਸੀਗਾ, ਤੇ ਬੇਸ ਲੈਵਲ 'ਤੇ ਜੇ ਚੰਗੇ ਕੋਚਿਸ ਹੋਣ ਉਹ ਬਹੁਤ ਜ਼ਰੂਰੀ ਹੈ।
ਇਹ ਇਹ ਜਾਣੀ ਕਿ ਪਾਰਟ ਨੂੰ ਮਿਸ ਕਰ ਰਹੇ ਹੋ ਤੁਸੀਂ ਵੀ ਇਹ ਚੀਜ਼ ਇੱਕ ਗੈਪ ਰਹਿ ਜਾਂਦਾ ਹੈ।
ਹਾਂਜੀ, ਹਾਂ, ਫਿਰ ਉਹਨਾਂ ਹੀ ਥੋੜ੍ਹਾ ਪ੍ਰੋਗਰੈਸ ਡਿਲੇ ਹੁੰਦਾ ਕਿਉਂਕਿ ਤੁਸੀਂ ਹੁਣ ਲੇਟਰ ਜਾ ਕੇ ਸਿੱਖ ਰਹੇ ਹੋ ਜੋ ਤੁਸੀਂ ਪਹਿਲਾਂ ਸਿੱਖ ਸਕਦੇ ਹੋ।
ਜਦੋਂ ਤੁਸੀਂ ਬਾਹਰ ਗਏ ਸੀ ਤਾਂ ਤੁਹਾਨੂੰ ਲੱਗਿਆ ਕਿ ਆਹ ਜਿਹੜੇ ਤੁਹਾਡੇ ਨਾਲ ਦੇ ਪਲੇਅਰ ਸੀਗੇ, ਆਹ ਸਾਡੇ ਨਾਲੋਂ ਆਹ ਚੀਜ਼ ਬਿਹਤਰ ਕਰ ਰਹੇ ਹੈ?
I think mentality ਥੋੜ੍ਹੀ, mental approach and approach life ਥੋੜ੍ਹੀ ਉਹਨਾਂ ਦੀ ਬੈਟਰ ਹੈਗੀ ਹੈ ਸਾਡੇ ਨਾਲੋਂ, ਤੇ I think ਉਹ ਸਾਨੂੰ ਸਿੱਖਣਾ ਚਾਹੀਦਾ ਹੈ।
ਬਟ ਓਵਰਆਲ I think ਅਸੀਂ ਬਹੁਤ ਹਾਰਡ ਵਰਕਿੰਗ ਹੈ ਐਜ਼ ਇੰਡੀਅਨਸ, ਆਰ ਐਥਲੀਟਸ ਬਹੁਤ ਹਾਰਡ ਵਰਕ ਕਰਦੇ ਨੇ, ਬਸ ਥੋੜਾ ਮੈਂਟੈਲਿਟੀ ਤੇ ਅਪਰੋਚ ਥੋੜੀ ਬੈਟਰ ਹੋਣੀ ਚਾਹੀਦੀ।
ਜੀ, ਕੋਈ ਨੌਜਵਾਨ ਪੀੜ੍ਹੀ ਨੂੰ, ਕੁੜੀਆਂ ਨੂੰ ਖਾਸ ਕਰਕੇ ਕੀ ਕਹਿਣਾ ਚਾਹੁੰਦੇ? ਕੁੜੀ ਬੰਦੂਕ ਚੱਕ ਕੇ ਓਲੰਪਿਕਸ ਤੱਕ ਪਹੁੰਚ ਰਹੀ ਹੈ, ਕੁੜੀਆਂ ਨੂੰ ਤੁਸੀਂ ਖਾਸ ਕੀ?
ਮੈਨੂੰ ਪਰਸਨਲੀ ਲੱਗ ਮੈਂ ਬਿਫੋਰ ਸ਼ੂਟਿੰਗ ਬਹੁਤ ਹੀ ਕੁਆਇਟ ਤੇ ਮੇਰੇ ਕੋਲ ਇੰਨਾ ਕੌਨਫੀਡੈਂਸ ਨਹੀਂ ਹੁੰਦਾ ਸੀਗਾ। ਸਿਰਫ ਇੱਕ ਬੰਦੂਕ ਚੱਕ ਕੇ ਤੇ ਪਰਫਾਰਮ ਕਰਕੇ ਮੈਨੂੰ ਇੰਨਾ ਕੌਨਫੀਡੈਂਸ ਆਇਆ ਹੈ। ਮੈਂ ਲੋਕਾਂ ਨੂੰ ਮਿਲਣ ਮੈਨੂੰ ਲੋਕਾਂ ਨੂੰ ਮਿਲਣ 'ਚ ਇੰਨਾ ਕੋਈ ਡਰ ਨਹੀਂ ਲੱਗਦਾ ਜਿਵੇਂ ਮੈਨੂੰ ਪਹਿਲਾਂ ਲੱਗਦਾ ਸੀਗਾ, ਤੇ I think ਬਹੁਤ ਕੌਨਫੀਡੈਂਸ ਮਿਲਦਾ ਕਿ ਤੁਸੀਂ ਕੁਝ ਕਰ ਰਹੇ ਹੋ, ਕੁਝ you know productive ਕਰ ਰਹੇ ਹੋ ਤੇ ਤੁਸੀਂ ਬੰਦੂਕ ਨਾਲ ਕੁਝ ਕਰ ਰਹੇ ਹੋ। ਹਾਂਜੀ।
ਬਹੁਤ ਚੰਗਾ ਲੱਗਿਆ ਤੇ ਤੁਸੀਂ ਬਹੁਤ ਯੰਗ ਹੋ ਤੇ ਅਸੀਂ ਅ, ਦੁਆ ਕਰਦੇ ਹਾਂ ਕਿ ਤੁਹਾਡਾ ਸਫ਼ਰ ਬੜਾ ਖੂਬਸੂਰਤ ਰਵੇ ਤੇ ਤੁਸੀਂ ਇਦਾਂ ਹੀ ਚੰਗੀਆਂ ਪੈੜਾਂ ਪਾਓ ਤੇ ਨੌਜਵਾਨ ਪੀੜ੍ਹੀ ਤੁਹਾਡੀਆਂ ਪੈੜਾਂ 'ਚ ਪੈਰ ਧਰ ਕੇ ਅੱਗੇ ਵਧੇ।
ਹਾਂਜੀ। ਹਾਂਜੀ।
ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
Thank thank.